ਅੱਛਾ, ਰਿਸ਼ਤਿਆਂ 'ਚ ਦੱਸੋ ਮੈਨੂੰ ਤੁਸੀਂ ਕਿਵੇਂ ਤੁਸੀਂ ਪਿਕ ਕਰਦੇ ਹੋ, ਮਾਮਾ, ਫੁੱਫੜ, ਜੀਜਾ ਜਾਂ ਆਹ ਬੰਦਾ ਯਾਰ ਵੀ ਇਹ ਬੜਾ ਕਮੇਡੀ ਹੈ ਸਾਡਾ, ਕੋਈ ਸੁਣਾਓ ਉਹਦੇ ਤੇ ਕਿੱਸਾ।
ਜੀ ਥੋੜੇ ਰਿਸ਼ਤੇਦਾਰ ਮੇਰੇ ਨਾਰਾਜ਼ ਆ, ਪਰ ਹਾਲਾਂਕਿ ਉਹਨਾਂ ਤੋਂ ਮੈਂ ਲੈ ਕੇ ਕੁਛ ਨਹੀਂ ਬਣਾਇਆ।
ਅੱਛਾ। ਹਾਂ।
ਕਿ ਇੱਕ ਮੇਰੀ REEL ਵਾਇਰਲ ਹੋਈ ਸੀ ਕਿ ਮੈਂ ਫੋਨ ਕਰਦਾ, ਹਾਂਜੀ ਡੈਡੀ, ਹੈਲੋ ਡੈਡੀ, ਮਾਮਾ ਆਇਆ ਘਰ।
ਹਾਂਜੀ। ਅੱਛਾ, ਤੇ ਲੁੱਡੀਆਂ ਮੈਂ ਦੁਕਾਨ ਤੇ ਹੀ ਪਾਵਾਂ ਕਿ ਘਰ ਆ ਕੇ ਪਾਵਾਂ?
ਉਹ ਕਹਿੰਦਾ ਸੀ ਰੋਟੀ ਬਾਹਰੋਂ ਖਾਣੀ ਅੱਜ।
ਕਿਉਂ, ਘਰ ਦੀ ਮਨਾ ਕੀਤੀ ਡਾਕਟਰ ਨੇ ਰੋਟੀ?
ਉਹ ਬੜੇ ਦਿਨਾਂ ਬਾਅਦ ਆਇਆ ਤਾਂ ਕਰਕੇ।
ਤੇ ਰੋਜ਼ ਕਿਹਦਾ ਮਾਮਾ ਆਂਦਾ?
ਉਹ ਕਹਿੰਦਾ ਇੱਕ ਕੜਾਹੀ ਪਨੀਰ, ਇੱਕ ਦਾਲ ਮੱਖਣੀ ਤੇ ਬਟਰ ਨਾਨ ਖਾਊਂਗਾ।
ਉਹ ਇੰਨਾ ਭੁੱਖਾ ਆਇਆ ਉਹ, ਕੀ ਗੱਲ ਟਰੰਪ ਵਾਲੇ ਜਹਾਜ਼ 'ਚ ਆਇਆ?
ਉਹ ਇਦਾਂ ਦੀ ਗੱਲ ਨਹੀਂ ਹੈਗੀ, ਆਂਦੇ ਉਹਨੇ ਮੈਨੂੰ 250 ਰੁਪਏ ਸ਼ਗਨ ਪਾਇਆ।
ਤੇ 600 ਰੁਪਏ ਦੀ ਰੋਟੀ ਝੰਬਣ ਲੱਗਾ ਉਹ। 250 ਰੁਪਈਆ ਦਿੱਤਾ ਉਹਨੂੰ ਤੇ ਬੂਫੇ ਹੀ ਬੜਾ ਸਸਤਾ ਪੈ ਗਿਆ।
ਲੈ ਉਹ ਕਾਹਤੋਂ ਕਲੇਸ਼ ਪਾਣਾ ਘਰ।
ਆ ਚੱਲ ਚੰਗਾ, ਲੈਂਦਾ ਆਊਂਗਾ ਵਾਪਸੀ।
ਅੱਛਾ, ਤਾਂ ਕਹਿੰਦੇ ਆਈਸਕ੍ਰੀਮ ਨਹੀਂ ਖਾਣੀ, ਉਹ ਨਾ ਲੈ ਕੇ ਆਈਓ।
ਉਹ ਸ਼ੁਕਰ ਏ।
ਰਸਮਲਾਈ ਲੈ ਕੇ ਆਈਓ।
ਤੂੰ ਉਹਦਾ 250 ਮੋੜ ਨੂੰ ਕਿ ਆਪੇ ਖਾ ਲੈ।
ਉਹ REEL 5 ਮਿਲੀਅਨ ਗਈ, ਉਹ ਸਾਰਿਆਂ ਨੇ ਆਪਣੇ ਮਾਮਿਆਂ ਨੂੰ ਭੇਜੀ।
ਲੋਕ ਸ਼ੇਅਰ ਕਰਦੇ ਆ ਨਾ, ਟੈਗ ਕਰਦੇ ਆ ਫਿਰ।
ਲੋਕੀ ਸ਼ੇਅਰ ਕਰਦੇ ਆ। ਮਾਮਾ ਮੇਰਾ ਨਾਰਾਜ਼, ਉਹਦਾ ਘਰ ਨਹੀਂ ਆਇਆ।
ਅੱਛਾ।
ਉਹ ਮੈਂ ਕਿਹਾ ਤੂੰ ਤਾਂ ਉਦਾਂ ਨਹੀਂ ਰੋਟੀ ਖਾਧੀ ਕਦੀ ਸਾਡੇ ਘਰ, ਤੂੰ ਕਿ ਨਾਰਾਜ਼ ਹੋ ਗਿਆ? ਰਿਲੇਟਿਵਸ ਲੈ ਲੈਂਦੇ, ਪਰ ਉਹ ਚੀਜ਼ ਰਿਲੇਟ ਕਰਦੀ ਆ।
ਪਰਸਨਲ ਲੈ ਜਾਂਦੇ।